ਘਰ ਮਹਿ ਵਸਤੁ ਬਾਹਰਿ ਉਠਿ ਜਾਤਾ, ਸੁਣੀ ਨਾ ਜਾਏ ਸਚ ਅੰਮ੍ਰਿਤ ਕਾਥਾ। ਉਸ ਤੋਂ ਤਾਂ ਆਪਾਂ ਲੁਕੇ ਹੋਏ ਹਾਂ, ਉਸ ਤੋਂ ਆਪਣੇ ਆਪ ਨੂੰ ਆਪਾਂ ਲੁਕਾ ਰੱਖਿਆ ਹੈ। ਕਿਸ ਤੋਂ? ਜੋ ਸਦ ਹੀ ਸੰਗੀ, ਜੋ ਸਦਾ ਸਾਡੇ ਸੰਗ ਰਹਿੰਦਾ ਹੈ। ਪਰਮੇਸ਼ਵਰ ਜਿਹੜਾ ਹੈ ਉਹੀ ਦੇਣ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਸੋ ਜੋ ਵੀ ਹੈ ਉਹੀ ਦਿੰਦਾ ਹੈ, ਉਹੀ ਸਾਡੇ ਲਈ ਮਾਰਗਦਰਸ਼ਨ ਹੈ, ਉਸੇ ਨਾਲ ਅਸੀਂ ਜੁੜਨਾ ਹੈ। ਸੋ ਬਿਨਾਂ ਹਰ ਨਾਮ ਦੇ ਜੋ ਕੁਝ ਵੀ ਅਸੀਂ ਇਕੱਠਾ ਕਰਦੇ ਹਾਂ ਉਹ ਥੋੜ੍ਹਾ ਘਾਟੇ ਵਾਲਾ ਸੌਦਾ ਹੀ ਹੈ। ਸੱਤ ਦਾ ਗਿਆਨ ਜਿਹੜਾ ਸਾਡੇ ਅੰਦਰ ਹੈ ਉਹ ਤੁਹਾਨੂੰ ਅੰਦਰੋਂ ਹੀ ਮਿਲਣਾ ਸ਼ੁਰੂ ਹੋ ਜਾਏਗਾ। ਉਹ ਅੰਦਰੋਂ ਹੀ ਕੀਨੋ ਦਾਨ, ਦਾਨ 'ਚ ਤੁਹਾਨੂੰ ਪਰਮੇਸ਼ਰ ਨੇ ਦੇਣਾ ਹੈ। ਨਾਮ ਦਾਨ ਜਿਹੜਾ ਹੈ ਪਰਮੇਸ਼ਵਰ ਹੀ ਦਿੰਦਾ ਹੈ। ਸਾਡੇ ਵੱਸ ਦੀ ਗੱਲ ਨਹੀਂ ਹੈ ਕਿ ਅਸੀਂ ਕੋਈ ਨਾਮ, ਜਿਹੜੇ ਕਹਿੰਦੇ ਕਿ ਨਾਮ ਬਾਹਰੋਂ ਮਿਲਦਾ, ਤਾਂ ਬਾਹਰੋਂ ਨਹੀਂ ਮਿਲਦਾ ਨਾਮ। ਨਾਮ ਪਰਮੇਸ਼ਵਰ ਨੇ ਤੁਹਾਨੂੰ ਆਪ ਦੇਣਾ ਹੈ। ਆਖਰੀ ਚੀਜ਼ ਹੈ ਇਹ ਜਿਹੜੀ ਤੁਹਾਨੂੰ ਮਿਲਣੀ ਹੈ। ਮਿਲੇਗੀ ਉਦੋਂ ਜਦੋਂ ਤੁਹਾਡੇ 'ਤੇ ਉਹ ਪ੍ਰਸੰਨ ਹੋ ਜਾਏਗਾ। ਪ੍ਰਸੰਨ ਕਿੱਦਾਂ ਹੋਏਗਾ? ਹੁਕਮ 'ਚ ਚੱਲਦੇ ਚਲੇ ਜਾਓਗੇ, ਹੁਕਮ ਮੰਨਦੇ ਚਲੇ ਜਾਓ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਬਸ ਉਹਦੇ ਭਾਣੇ 'ਚ ਚੱਲੋਗੇ ਤਾਂ ਉਹ ਪ੍ਰਸੰਨ ਹੁੰਦਾ ਚਲਾ ਜਾਏਗਾ, ਨਾਮ ਅੰਦਰੋਂ ਹੀ ਤੁਹਾਨੂੰ ਮਿਲ ਜਾਏਗਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਘਰ ਦੇ ਵਿੱਚ ਹੀ ਸਾਡੇ ਵਸਤ ਹੈ ਔਰ ਆਪਾਂ ਬਾਹਰ ਲੱਭਦੇ ਫਿਰਦੇ ਹਾਂ। ਸੋ ਇਸ ਦੇ ਬਾਰੇ gurbani ਨੇ ਸਾਨੂੰ ਬਹੁਤ ਵਧੀਆ ਇੱਕ ਸਿੱਖਿਆ ਦਿੱਤੀ ਹੈ। ਧੰਨ ਧੰਨ ਸ਼੍ਰੀ Guru Granth Sahib Ji ਮਹਾਰਾਜ ਦੇ ਅੰਗ 376 ਦੇ ਉੱਪਰ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਇਹ ਸ਼ਬਦ ਹੈ, ਜਿਸ ਦੇ ਵਿੱਚ ਉਹ ਸਾਨੂੰ ਸਿੱਖਿਆ ਦਿੰਦੇ ਨੇ ਕਿ ਘਰ ਦੇ ਵਿੱਚ ਹੀ ਸਾਡੇ ਉਹ ਵਸਤ ਪਈ ਹੈ ਔਰ ਆਪਾਂ ਬਾਹਰ ਲੱਭਦੇ ਫਿਰਦੇ ਹਾਂ। ਆਓ ਇਹ ਸ਼ਬਦ ਸੁਣਦੇ ਹਾਂ ਔਰ ਅਰਥ ਸਮਝਦੇ ਹਾਂ ਔਰ ਨਾਲ gurbani ਤੋਂ ਸੇਧ ਲੈਂਦੇ ਹਾਂ। ਆਸਾ ਮਹੱਲਾ ਪੰਜਵਾਂ। ਹਰਿ ਰਸੁ ਛੋਡਿ ਹੋਛੈ ਰਸਿ ਮਾਤਾ, ਘਰ ਮਹਿ ਵਸਤੁ ਬਾਹਰਿ ਉਠਿ ਜਾਤਾ। ਹਰ ਰਸ ਨੂੰ ਛੱਡ ਕੇ ਤੂੰ ਹੋਛੇ ਰਸਾਂ ਦੇ ਵਿੱਚ ਮਾਤਾ। ਮਾਤਾ ਦਾ ਮਤਲਬ ਹੁੰਦਾ ਹੈ ਰਮਿਆ ਹੋਇਆ ਹੈ, ਮਸਤ ਹੋਇਆ ਹੋਇਆ ਹੈ। ਹੋਛੇ ਦਾ ਮਤਲਬ ਹੈ ਕਿ ਉਹ ਪਦਾਰਥ, ਉਹ ਚੀਜ਼ਾਂ ਜਿਹੜੀਆਂ ਨਾਸ਼ਵੰਤ ਨੇ, ਹੋਛੀਆਂ ਨੇ, ਜਿਨ੍ਹਾਂ ਦਾ ਸਮਾਂ ਬਹੁਤ ਥੋੜ੍ਹਾ ਹੈ।
ਟੈਂਪਰੇਰੀ ਚੀਜ਼ਾਂ ਜਿਨ੍ਹਾਂ ਨੂੰ ਕਹਿੰਦੇ ਹਾਂ ਆਪਾਂ, ਉਹਨਾਂ ਨਾਲ ਆਪਾਂ ਜੁੜੇ ਹੋਏ ਹਾਂ। ਹਰਿ ਰਸੁ ਛੋਡਿ ਹੋਛੈ ਰਸਿ ਮਾਤਾ। ਸੋ ਟੈਂਪਰੇਰੀ ਜਿਹੜੇ ਰਸ ਨੇ ਜਾਂ ਜਿਹੜੇ ਥੋੜ੍ਹੇ ਸਮੇਂ ਦੇ ਰਸ ਨੇ, ਜਿਨ੍ਹਾਂ 'ਚੋਂ ਕੁਛ ਸਮੇਂ ਤੁਹਾਨੂੰ ਕੁਛ ਆਨੰਦ, ਕੁਛ ਸਮੇਂ ਵਾਸਤੇ ਸੁੱਖ ਮਹਿਸੂਸ ਹੁੰਦਾ ਹੈ, ਉਹਨਾਂ ਰਸਾਂ ਦੇ ਵਿੱਚ ਆਪਾਂ ਜੁੜੇ ਹੋਏ ਹਾਂ। ਪਰ ਹਰ ਰਸ ਜਿਹੜਾ ਆਤਮਿਕ ਰਸ ਹੈ, ਸਭ ਤੋਂ ਜ਼ਿਆਦਾ ਇੰਪੋਰਟੈਂਟ ਰਸ ਹੈ, ਉਹ ਆਪਾਂ ਛੱਡ ਰੱਖਿਆ ਹੈ। ਘਰ ਮਹਿ ਵਸਤੁ ਬਾਹਰਿ ਉਠਿ ਜਾਤਾ। ਘਰ ਦੇ ਵਿੱਚ ਹੀ ਤੇਰੇ ਵਸਤੂ ਪਈ ਹੈ ਔਰ ਤੂੰ ਬਾਹਰ ਜਾਂਦਾ ਲੱਭਣ ਵਾਸਤੇ ਉਹਨੂੰ। ਸੁੱਖ ਆਪਾਂ ਬਾਹਰ ਲੱਭਦੇ ਫਿਰਦੇ ਹਾਂ, ਹੈ ਅੰਦਰ ਹੀ ਸੀਗਾ ਸਾਡੇ, ਹੈ ਅੰਦਰ ਹੀ ਸਾਡੇ, ਪਰ ਆਪਾਂ ਲੱਭ ਉਹਨੂੰ ਕਿੱਥੇ ਰਹੇ ਹਾਂ? ਬਾਹਰ। ਸੁਣੀ ਨ ਜਾਈ ਸੱਚ ਅੰਮ੍ਰਿਤ ਕਾਥਾ, ਰਾਰ ਕਰਤ ਝੂਠੀ ਲਗ ਗਾਥਾ ਰਹਾਉ। ਸੁਣੀ ਨ ਜਾਈ ਸੱਚ ਅੰਮ੍ਰਿਤ ਕਾਥਾ। ਸੋ ਅੰਮ੍ਰਿਤ ਕਾਥਾ ਹੈ, ਸੋ ਅੰਤਰਾਤਮਾ ਦੀ ਜਿਹੜੀ ਸਾਨੂੰ ਕੋਈ ਕਹਾਣੀ ਦੱਸਦੇ ਹਾਂ, ਉਹ ਕਾਥਾ ਅੰਮ੍ਰਿਤ ਕਾਥਾ, ਸੱਚ ਦੀ ਕਾਥਾ। ਕਾਥਾ ਮਤਲਬ ਹੈ ਕਹਾਣੀ। ਸੋ ਅੰਮ੍ਰਿਤ ਸੱਚੀ ਕਥਾ ਜਿਹੜੀ ਹੈ ਉਹ ਸਾਡੇ ਤੋਂ ਸੁਣੀ ਨਹੀਂ ਜਾਂਦੀ। ਰਾਰ ਕਰਤ ਝੂਠੀ ਲਗ ਗਾਥਾ। ਰਾਰ ਦਾ ਮਤਲਬ ਹੈ ਝਗੜਾ ਕਰਦਾ ਹੈ ਆਪਾਂ, ਉਲਝਣ 'ਚ ਹੈ ਆਪਾਂ। ਝੂਠੀ ਗਾਥਾ ਤੇ ਜਿਹੜੀ ਝੂਠੀਆਂ ਕਹਾਣੀਆਂ ਹੈ, ਸੇ ਆਪਾਂ ਝਗੜਿਆਂ ਦੇ ਵਿੱਚ ਪਏ ਹੋਏ ਹਾਂ। ਝੂਠੀ ਮਾਇਆ ਦੇ ਵਿੱਚ ਆਪਾਂ ਆਪਣੇ ਆਪ ਨੂੰ ਫਸਾ ਰੱਖਿਆ ਹੈ, ਉਲਝੇ ਹੋਏ ਹਾਂ ਇਹਦੇ ਵਿੱਚ ਆਪਾਂ। ਰਹਾਉ, ਠਹਿਰਾਉ ਦੀ ਪੰਕਤੀ ਹੈ। ਉਸ ਤੋਂ ਬਾਅਦ ਸਾਨੂੰ ਦੱਸਦੇ ਹਨ, ਵਜਹਿ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਨੇ ਅਛਾਦਿਓ ਪ੍ਰਾਨੀ। ਖਾਂਦੇ ਆਪਾਂ ਤਨਖਾਹ ਜਿਹਨੂੰ ਕਹਿੰਦੇ ਆਪਾਂ, ਜਾਂ ਜੋ ਵੀ ਆਪਾਂ ਲੈਂਦੇ ਹਾਂ ਉਹ ਸਾਹਿਬ ਤੋਂ ਲੈਂਦੇ ਹਾਂ, ਲੈਂਦੇ ਆਪਾਂ ਸਾਹਿਬ ਤੋਂ ਹਾਂ, ਪਰ ਸੇਵਾ ਆਪਾਂ ਬਿਰਾਨੀ ਬੇਗਾਨੇ ਦੀ ਕਰ ਰਹੇ ਹਾਂ। ਸੋ ਮਿਲਦਾ ਸਾਨੂੰ ਸਾਰਾ ਕੁਛ ਪਰਮਾਤਮਾ ਤੋਂ ਹੈ, ਪਰਮੇਸ਼ਵਰ ਤੋਂ ਹੈ, ਪਰ ਆਪਾਂ ਸੇਵਾ ਜਿਹੜੀ ਹੈ ਉਹ ਮਾਇਆ ਦੀ ਕਰ ਰਹੇ ਹਾਂ। ਜਾਂ ਜੋ ਸਾਨੂੰ ਕੋਈ ਦੇ ਰਿਹਾ ਹੈ, ਚਾਹੇ ਉਹ ਭਾਈ ਭੈਣ ਦੇ ਰੂਪ 'ਚ ਹੈ, ਚਾਹੇ ਕੋਈ ਮਾਂ ਬਾਪ ਦੇ ਰੂਪ 'ਚ ਹੈ, ਜਾਂ ਕੋਈ ਦੋਸਤ ਦੇ ਰੂਪ 'ਚ ਹੈ, ਸੋ ਸੇਵਾ ਆਪਾਂ ਉਹਦੀ ਕਰਦੇ ਹਾਂ, ਜਦ ਕਿ ਦੇਣ ਵਾਲਾ ਪਰਮੇਸ਼ਰ ਹੈ। ਉਹ ਤਾਂ ਬਹਾਨਾ ਬਣਾਇਆ ਉਹਨਾਂ ਨੇ ਤੁਹਾਡੇ ਵਾਸਤੇ। ਸੋ ਆਪਾਂ ਬਹਾਨੇ ਨੂੰ ਫੜ ਲਿਆ, ਪਰ ਜਿਹਨੇ ਸਾਨੂੰ ਸੱਚ ਦੇ ਵਿੱਚ ਦਿੱਤਾ ਆਪਾਂ ਉਹਨੂੰ ਭੁੱਲ ਗਏ। ਇਹਨੂੰ ਕਿਹਾ ਜਾਂਦਾ ਹੈ ਵਜੋ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਨੇ ਅਛਾਦਿਓ ਪ੍ਰਾਣੀ। ਸੋ ਐਸੇ ਗੁਨਾਹਗਾਰ ਹੈ ਅਸੀਂ, ਅਛਾਦਿਓ ਅਜਿਹੇ ਵਿਕਾਰਾਂ ਦੇ ਵਿੱਚ ਅਸੀਂ ਫਸੇ ਹੋਏ ਹਾਂ। ਸੋ ਗੁਣ ਐਸੇ ਗੁਨਾਹ ਆਪਾਂ ਕਰ ਰਹੇ ਹਾਂ। ਅਛਾਦਿਓ, ਅਛਾਦਿਓ ਮਤਲਬ ਹੈ ਉਹਨਾਂ 'ਚ ਦੱਬੇ ਹੋਏ ਹਾਂ, ਉਹਨਾਂ 'ਚ ਆਪਾਂ ਰਚੇ ਹੋਏ ਹਾਂ।
ਸੋ ਐਸੇ ਗੁਨਾਹ ਅਛਾਦਿਓ ਪ੍ਰਾਣੀ, ਸੋ ਐਸੇ ਗੁਨਾਹਾਂ ਦੇ ਵਿੱਚ ਅਸੀਂ ਦੱਬੇ ਹੋਏ ਹਾਂ। ਸੋ ਆਪਾਂ ਇਹਦੇ ਵਿੱਚੋਂ ਬਾਹਰ ਨਿਕਲਣਾ ਹੈ। ਤਿਸ ਸਿਉ ਲੂਕ ਜੋ ਸਦ ਹੀ ਸੰਗੀ, ਕਾਮ ਨਾ ਆਵੇ ਸੋ ਫਿਰ ਫਿਰ ਮੰਗੀ। ਸੋ ਤਿਸ ਸਿਉ ਲੂਕ, ਉਸ ਤੋਂ ਤਾਂ ਆਪਾਂ ਲੁਕੇ ਹੋਏ ਹਾਂ, ਉਸ ਤੋਂ ਆਪਣੇ ਆਪ ਨੂੰ ਆਪਾਂ ਲੁਕਾ ਰੱਖਿਆ ਹੈ। ਕਿਸ ਤੋਂ? ਜੋ ਸਦ ਹੀ ਸੰਗੀ, ਜੋ ਸਦਾ ਸਾਡੇ ਸੰਗ ਰਹਿੰਦਾ ਹੈ। ਕਾਮ ਨਾ ਆਵੇ ਸੋ ਫਿਰ ਫਿਰ ਮੰਗੀ। ਸੋ ਜਿਹੜੀਆਂ ਚੀਜ਼ਾਂ ਸਾਡੇ ਕੋਈ ਕੰਮ ਨਹੀਂ ਆਉਣੀਆਂ, ਅਸੀਂ ਉਹੀ ਮੰਗੀ ਜਾਂਦੇ ਉਹਦੇ ਕੋਲੋਂ ਦੁਬਾਰਾ ਦੁਬਾਰਾ। ਇਹ ਸਾਰੀਆਂ ਚੀਜ਼ਾਂ ਆਪਾਂ ਇੱਥੇ ਛੱਡ ਜਾਣੀਆਂ, ਇਹ ਤਾਂ ਵੈਸੇ ਹੀ ਮਿਲ ਜਾਣੀਆਂ ਤੁਹਾਨੂੰ। ਇਹ ਤਾਂ ਅਗਰ ਤੁਸੀਂ ਨਹੀਂ ਵੀ ਕੁਛ ਕਰਦੇ, ਜੋ ਤੁਹਾਡੀ ਪ੍ਰਾਲਬਧ ਹੈ ਉਹ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਪਰ ਜਿਹੜਾ ਕੰਮ ਸੀਗਾ ਉਹ ਆਪਾਂ ਕੀਤਾ ਨਹੀਂ। ਉਸ ਪਰਮੇਸ਼ਵਰ ਦੀ ਭਗਤੀ ਕਰਨੀ ਸੀ, ਉਹਦੇ ਹੁਕਮ 'ਚ ਚੱਲਣਾ ਸੀ, ਉਹਨੂੰ ਸਦਾ ਯਾਦ ਰੱਖਣਾ ਸੀ। ਸੋ ਉਹ ਆਪਾਂ ਕਰ ਨਹੀਂ ਰਹੇ ਅਤੇ ਜਿਹੜੀਆਂ ਚੀਜ਼ਾਂ ਬਸ ਉਹ ਮੰਗੀ ਜਾ ਰਹੇ ਹਾਂ, ਪਰ ਜਿਹਨੇ ਦਿੱਤੀਆਂ ਨੇ ਉਹਨੂੰ ਆਪਾਂ ਭੁੱਲੀ ਬੈਠੇ ਹਾਂ। ਕਹੋ ਨਾਨਕ ਪ੍ਰਭ ਦੀਨ ਦਿਆਲਾ, ਜੋ ਭਾਵੇ ਤਿਉ ਕਰ ਪ੍ਰਤਿਪਾਲਾ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਸਾਨੂੰ ਦੱਸਦੇ ਹਨ, ਕਹੋ ਨਾਨਕ ਪ੍ਰਭ ਦੀਨ ਦਿਆਲਾ, ਉਸ ਦੀਨ ਦਿਆਲ ਨੂੰ ਯਾਦ ਰੱਖੋ। ਜੋ ਭਾਵੇ ਤਿਉ ਕਰ ਪ੍ਰਤਿਪਾਲਾ, ਤੂੰ ਜਿਵੇਂ ਤੈਨੂੰ ਭਾਵੇ ਤੂੰ ਉਸ ਤਰ੍ਹਾਂ ਸਾਡੀ ਪ੍ਰਤਿਪਾਲਤਾ ਕਰ। ਸੋ ਇਸ ਦੇ ਵਿੱਚੋਂ ਆਪਾਂ ਇਹੀ ਸਿੱਖਿਆ ਲੈਣੀ ਹੈ ਕਿ ਉਹ ਪਰਮੇਸ਼ਵਰ ਜਿਹੜਾ ਹੈ ਉਹੀ ਦੇਣ ਵਾਲਾ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਸੋ ਜੋ ਵੀ ਹੈ ਉਹੀ ਦਿੰਦਾ ਹੈ, ਉਹੀ ਸਾਡੇ ਲਈ ਮਾਰਗਦਰਸ਼ਨ ਹੈ, ਉਸੇ ਨਾਲ ਅਸੀਂ ਜੁੜਨਾ ਹੈ। ਸੋ ਨਾਲ ਹੀ ਆਪਾਂ ਇੱਕ ਹੋਰ ਅੰਗ ਨਾਲ ਪੜ੍ਹਦੇ ਹਾਂ, ਇਹ ਵੀ ਕਾਫੀ ਨਾਲ ਜੁੜੇ ਹੋਈ ਹੈ ਗੱਲ। ਸੋ ਬਾਹਰ ਨਹੀਂ ਲੱਭਣ ਦੀ ਲੋੜ ਕਿਸੇ ਨੂੰ, ਉਹ ਪਰਮਾਤਮਾ ਅੰਦਰ ਹੀ ਹੈ, ਉਹ ਤੋਂ ਹੀ ਤੁਸੀਂ ਮੰਗੋ, ਉਹ ਤੁਹਾਨੂੰ ਅੰਦਰੋਂ ਮੰਗੋਗੇ ਤਾਂ ਤੁਹਾਨੂੰ ਜੋ ਮੰਗ ਕਰੋਗੇ ਉਹ ਪੂਰੀ ਕਰਦਾ ਹੈ, ਜਿਹੜੀ ਜਾਇਜ਼ ਹੈ। ਅਗਲਾ ਸ਼ਲੋਕ ਇਸੇ ਅੰਗ ਤੇ ਹੈ। ਆਸਾ ਮਹਲਾ ਪੰਜਵਾਂ। ਜਿਹੀ ਪ੍ਰਾਣ ਤਨ ਹਰ ਕੋ ਨਾਮ, ਇਹਾ ਉਹਾ ਉਹ ਸੰਗ ਕਾਮ। ਸੋ ਜੀ ਪ੍ਰਾਣ ਤਾਂ ਉਹ ਹਰ ਇੱਕ ਪਰਮੇਸ਼ਵਰ ਦੇ ਨੇ, ਉਹ ਇੱਥੇ ਔਰ ਪਰਲੋਕ ਦੇ ਵਿੱਚ ਹਰ ਜਗ੍ਹਾ ਤੁਹਾਡੇ ਨਾਲ ਹੀ ਹੈ। ਬਿਨ ਹਰ ਨਾਮ ਅਵਰ ਸਭ ਥੋਰਾ, ਤ੍ਰਿਪਤ ਅਗਾਵੇ ਹਰ ਦਰਸ਼ਨ ਮਨ ਮੋਰਾ। ਸੋ ਬਿਨਾਂ ਹਰ ਨਾਮ ਦੇ ਜੋ ਕੁਝ ਵੀ ਅਸੀਂ ਇਕੱਠਾ ਕਰਦੇ ਹਾਂ ਉਹ ਥੋੜਾ ਘਾਟੇ ਵਾਲਾ ਸੌਦਾ ਹੀ ਹੈ। ਤ੍ਰਿਪਤ ਅਗਾਵੇ ਹਰ ਦਰਸ਼ਨ ਮਨ ਮੋਰਾ। ਸੋ ਤ੍ਰਿਪਤ ਉਦੋਂ ਹੀ ਹੋਵੋਗੇ ਜਦੋਂ ਉਸ ਪਰਮੇਸ਼ਵਰ ਦੇ ਨਾਲ ਜੁੜ ਕੇ ਉਹਦੇ ਦਰਸ਼ਨ ਕਰੋਗੇ। ਦਰਸ਼ਨ ਉਹਦੇ ਹਰ ਜਗ੍ਹਾ ਹੋ ਰਹੇ ਨੇ, ਹਰ ਰੂਪ ਦੇ ਵਿੱਚ ਹੈ। ਜੋ ਵੀ ਸਾਨੂੰ ਕੋਈ ਦੇ ਰਿਹਾ ਹੈ, ਜੋ ਵੀ ਸਾਡੇ ਨਾਲ ਕੋਈ ਵਿਵਹਾਰ ਕਰ ਰਿਹਾ ਹੈ, ਚਾਹੇ ਸਾਹ ਲੈ ਰਹੇ ਹਾਂ, ਚਾਹੇ ਕੋਈ ਪੇੜ ਪੌਦੇ ਨੇ, ਸੋ ਚਾਹੇ ਕੋਈ ਸਾਡੇ ਮਾਂ-ਬਾਪ ਨੇ, ਭਾਈ ਭੈਣ ਨੇ, ਪਤੀ ਹੈ, ਵਹੁਟੀ ਹੈ, ਸੋ ਸਾਰੇ ਜਿਹੜੇ ਨੇ ਇੱਕ ਦੂਸਰੇ ਦੇ ਸਹਾਈ ਆ, ਲੇਕਿਨ ਸਭ ਦੇ ਅੰਦਰ ਉਹੀ ਪਰਮੇਸ਼ਰ ਬੈਠਾ ਹੋਇਆ ਹੈ। ਸੋ ਉਹੀ ਸਾਡੇ ਕੰਮ ਸਵਾਰਦਾ ਹੈ, ਉਹੀ ਇੱਕ ਦੂਜੇ ਦੇ ਸਹਾਰਾ ਬਣ ਕੇ ਕੰਮ ਕਰ ਰਿਹਾ ਹੈ। ਉਹਨੂੰ ਵਿੱਚੋਂ ਦੇਖੋ, ਹਰੇਕ ਦੇ ਵਿੱਚ ਉਸੇ ਨੂੰ ਦੇਖੋ, ਉਹੀ ਤੁਹਾਨੂੰ ਦਿਖਣਾ ਚਾਹੀਦਾ ਹੈ ਹਰ ਜਗ੍ਹਾ। ਫਿਰ ਹੀ ਤੁਹਾਡੀ ਜਿਹੜੀ ਇਹ ਯਾਤਰਾ ਸਫਲ ਹੁੰਦੀ ਹੈ। ਭਗਤ ਭੰਡਾਰ gurbani ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਭਗਤ ਭੰਡਾਰ gurbani ਲਾਲ। ਸੋ ਜਿਹੜੇ ਭੰਡਾਰ ਨੇ, ਭਗਤੀ ਕਰੋਗੇ ਤਾਂ ਉਹ ਭੰਡਾਰ ਜਿਹੜੇ ਨੇ, ਨਾਮ ਦਾ ਖਜ਼ਾਨਾ ਤੁਹਾਨੂੰ ਮਿਲ ਜਾਏਗਾ। ਗਾਵਤ ਸੁਣਤ ਕਮਾਵਤ ਨਿਹਾਲ, ਗਾਉਂਦੇ ਸੁਣਦਿਆਂ ਕਮਾਓਗੇ ਤਾਂ ਨਿਹਾਲ ਹੋ ਜਾਓਗੇ, ਉਸ ਦੇ ਨਾਲ ਜੁੜ ਜਾਓਗੇ, ਹਮੇਸ਼ਾ ਪ੍ਰਸੰਨ ਅਵਸਥਾ 'ਚ ਰਹੋਗੇ। ਕਰਨਾ ਕੀ ਪਏਗਾ? ਗਾਵਤ ਸੁਣਤ ਕਮਾਵਤ ਨਿਹਾਲ, ਉਹਦੇ ਗੁਣ ਗਾਣੇ, ਉਹਨੂੰ ਸੁਣੋ, gurbani ਸੁਣੋ ਔਰ gurbani ਸੁਣ ਕੇ ਉਹਨੂੰ ਫਿਰ ਕਮਾਓ। ਚਰਨ ਕਮਲ ਸਿਉ ਲਾਗੋ ਮਾਨ, ਸਤਿਗੁਰ ਤੂਠੇ ਕੀਨੋ ਦਾਨ। ਫਿਰ ਚਰਨ ਕਮਲ ਦੇ ਨਾਲ, ਉਸਦੇ ਚਰਨ ਕਮਲ ਜਿਹੜੇ ਨੇ ਉਹ ਹਿਰਦੇ 'ਚ ਹੀ ਹੁੰਦੇ ਨੇ। ਹਿਰਦੇ ਦੇ ਵਿੱਚ ਬੈਠਾ ਉਹ ਪਤੀ ਪਰਮੇਸ਼ਵਰ। ਸੋ ਹਿਰਦੇ 'ਚ ਬੈਠੇ ਉਸ ਪਰਮੇਸ਼ਵਰ ਦੇ ਨਾਲ ਆਪਣੇ ਮਨ ਨੂੰ ਜੋੜ ਲਓ। ਸਤਿਗੁਰ ਤੂਠੇ ਕੀਨੋ ਦਾਨ, ਫਿਰ ਕੀ ਹੋਏਗਾ? ਸਤਿਗੁਰ, ਸਤ ਦਾ ਗਿਆਨ ਜਿਹੜਾ ਸਾਡੇ ਅੰਦਰ ਹੈ, ਉਹ ਤੁਹਾਨੂੰ ਅੰਦਰੋਂ ਹੀ ਮਿਲਣਾ ਸ਼ੁਰੂ ਹੋ ਜਾਏਗਾ। ਉਹ ਅੰਦਰੋਂ ਹੀ ਕੀਨੋ ਦਾਨ, ਦਾਨ 'ਚ ਤੁਹਾਨੂੰ ਪਰਮੇਸ਼ਰ ਨੇ ਦੇਣਾ ਹੈ। ਨਾਮ ਦਾਨ ਜਿਹੜਾ ਹੈ ਪਰਮੇਸ਼ਵਰ ਹੀ ਦਿੰਦਾ ਹੈ। ਸਾਡੇ ਵੱਸ ਦੀ ਗੱਲ ਨਹੀਂ ਹੈ ਕਿ ਅਸੀਂ ਕੋਈ ਨਾਮ, ਜਿਹੜੇ ਕਹਿੰਦੇ ਕਿ ਨਾਮ ਬਾਹਰੋਂ ਮਿਲਦਾ, ਤਾਂ ਬਾਹਰੋਂ ਨਹੀਂ ਮਿਲਦਾ ਨਾਮ। ਨਾਮ ਪਰਮੇਸ਼ਵਰ ਨੇ ਤੁਹਾਨੂੰ ਆਪ ਦੇਣਾ ਹੈ। ਆਖਰੀ ਚੀਜ਼ ਹੈ ਇਹ ਜਿਹੜੀ ਤੁਹਾਨੂੰ ਮਿਲਣੀ ਹੈ। ਮਿਲੇਗੀ ਉਦੋਂ ਜਦੋਂ ਤੁਹਾਡੇ ਤੇ ਉਹ ਪ੍ਰਸੰਨ ਹੋ ਜਾਏਗਾ। ਪ੍ਰਸੰਨ ਕਿੱਦਾਂ ਹੋਏਗਾ? ਹੁਕਮ 'ਚ ਚੱਲਦੇ ਚਲੇ ਜਾਓਗੇ, ਹੁਕਮ ਮੰਨਦੇ ਚਲੇ ਜਾਓ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਬਸ ਉਹਦੇ ਭਾਣੇ 'ਚ ਚੱਲੋਗੇ ਤਾਂ ਉਹ ਪ੍ਰਸੰਨ ਹੁੰਦਾ ਚਲਾ ਜਾਏਗਾ, ਨਾਮ ਅੰਦਰੋਂ ਹੀ ਤੁਹਾਨੂੰ ਮਿਲ ਜਾਏਗਾ। ਨਾਨਕ ਕੋ ਗੁਰ ਦੀਖਿਆ ਦੀਨ, ਪ੍ਰਭ ਅਬਿਨਾਸੀ ਕਟ ਕਟ ਚੀਨ। ਸੋ ਹੁਣ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਸਾਨੂੰ ਦੱਸਦੇ ਹਨ, ਨਾਨਕ ਕੋ ਗੁਰ ਦੀਖਿਆ ਦੀਨ, ਕਿ ਸਾਨੂੰ ਕੀ ਦੀਖਿਆ ਦਿੱਤੀ ਉਹਨਾਂ ਨੇ, ਪਰਮੇਸ਼ਰ ਨੇ? ਪ੍ਰਭ ਅਬਿਨਾਸੀ ਘਟ ਘਟ ਚੀਨ। ਉਹ ਪ੍ਰਭ ਜਿਹੜਾ ਕਦੀ ਵੀ ਅਵਿਨਾਸ਼ੀ, ਜਿਹੜਾ ਕਦੇ ਵੀ ਖਤਮ ਨਹੀਂ ਹੁੰਦਾ, ਜਿਹੜਾ ਕਦੇ ਵੀ ਨਹੀਂ ਮਰਦਾ, ਹਮੇਸ਼ਾ ਹੀ ਰਹਿੰਦਾ ਹੈ। ਉਹਨੂੰ ਘਟ ਘਟ ਦੇ ਵਿੱਚ ਚੀਨ, ਘਟ ਘਟ ਦੇ ਵਿੱਚ ਉਹਨੂੰ ਇਹ ਜਾਣ, ਹਰੇਕ ਦੇ ਵਿੱਚ ਬੈਠਾ ਹੈ ਉਹ, ਚਾਹੇ ਉਹ ਕੋਈ ਪੰਛੀ ਹੈ, ਚਾਹੇ ਕੋਈ ਉਹ ਜਾਨਵਰ ਹੈ, ਚਾਹੇ ਕੋਈ ਪੇੜ ਪੌਦਾ ਹੈ, ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਹਾਂ ਆਪਾਂ। ਚਾਹੇ ਕੋਈ ਮਾਂ ਬਾਪ ਹੈ, ਪਤੀ ਹੈ, ਘਰਵਾਲੀ ਹੈ, ਭਰਾ ਹੈ, ਭੈਣ ਹੈ, ਸਭ ਇੱਕ ਦੂਜੇ ਨਾਲ ਜੁੜੇ ਹੈ। ਹਰੇਕ ਦੇ ਘਟ ਦੇ ਵਿੱਚ ਉਹੀ ਬੈਠਾ ਹੈ, ਉਹੀ ਬੋਲ ਰਿਹਾ ਹੈ, ਉਹੀ ਸਾਡੇ ਤੋਂ ਕੰਮ ਕਰਾ ਰਿਹਾ। ਅਗਿਆਨਤਾ ਬਸ ਅਸੀਂ ਅਗਰ ਕੋਈ ਲੜਦਾ ਝਗੜਦਾ ਵੀ ਹੈ, ਉਹ ਅਗਿਆਨਤਾ ਬਸ ਹੈ, ਅਗਿਆਨ ਹੈ ਸਾਨੂੰ। ਗਿਆਨ ਹੋ ਜਾਏਗਾ ਕਿ ਉਹੀ ਸਾਰੇ 'ਚ ਬੈਠਾ ਹੈ, ਫਿਰ ਲੜਾਈ ਝਗੜਾ ਵੀ ਖਤਮ ਹੋ ਜਾਂਦਾ ਹੈ। ਇਸ ਵਾਸਤੇ ਉਸ ਪਰਮੇਸ਼ਵਰ ਨੂੰ ਜਦੋਂ ਜਾਣ ਲਓਗੇ, ਫਿਰ ਇੱਕ ਹੋ ਜਾਓਗੇ। ਇੱਕ ਹੋ ਕੇ ਸਾਰਿਆਂ 'ਚ ਉਹੀ ਦਿਖਾਈ ਦੇਗਾ। ਘਟ ਘਟ ਮੇ ਹਰਿ ਜੂ ਬਸੇ ਸੰਤਨ ਕਹਿਓ ਪੁਕਾਰ। ਜਿੱਦਣ ਤੁਹਾਨੂੰ ਹਰੇਕ ਦਿਖਾਈ ਦੇ ਗਿਆ, ਤੁਹਾਡੀ ਦ੍ਰਿਵ ਦ੍ਰਿਸ਼ਟੀ ਹੋ ਗਈ, ਇੱਕ ਪਰਮੇਸ਼ਵਰ ਨਾਲ ਜੁੜ ਗਏ, ਹਰੇਕ 'ਚ ਉਹੀ ਦਿਖਾਈ ਦਿੱਤਾ, ਬਸ ਉਹੀ ਰਹਿ ਜਾਏਗਾ, ਹੋਰ ਕੁਛ ਰਹਿ ਹੀ ਨਹੀਂ ਜਾਏਗਾ। ਫਿਰ ਜੇ ਜਿਹੜੇ ਪਾਸੇ ਦੇਖੋਗੇ ਉਹੀ ਦਿਖਾਈ ਦੇਗਾ। ਇਹੀ ਅਵਸਥਾ ਹੈ ਜਿੱਦਣ ਹੋ ਜਾਏਗੀ। ਉਸ ਤੋਂ ਬਾਅਦ ਫਿਰ ਪਰਮੇਸ਼ਰ ਟੁੱਟਦਾ ਹੈ। ਪਰਮੇਸ਼ਰ ਜਦੋਂ ਪ੍ਰਸੰਨ ਹੋ ਜਾਂਦਾ ਹੈ ਕਿ ਤੁਸੀਂ ਹਰੇਕ ਦੇ ਵਿੱਚ ਉਸੇ ਨੂੰ ਦੇਖ ਰਹੇ ਹੋ, ਮੇਰੇ ਕਹਿਣੇ 'ਚ ਚੱਲ ਰਹੇ ਹੋ, ਤਾਂ ਫਿਰ ਨਾਮ ਦਾਨ ਦਿੰਦਾ ਹੈ। ਨਾਮ ਜਿਹੜਾ ਹੈ ਫਿਰ ਉਹ ਧੁਰ ਕੀ ਬਾਣੀ ਹੈ। ਧੁਰ ਕੀ ਬਾਣੀ ਆਈ ਸਭ ਸਗਲੀ ਚਿੰਤ ਮਿਟਾਈ। ਉਹ ਤਾਂ ਹੀ ਮਿਟਦੀ ਹੈ ਜਦੋਂ ਅੰਦਰੋਂ ਫਿਰ ਬਾਣੀ ਫੁੱਟਦੀ ਹੈ। ਉਹ ਨਾਮ ਹੈ। ਨਾਮ ਦੀ ਆਖਰੀ ਸਟੇਜ ਹੈ। ਜਨਮ ਪਦਾਰਥ ਹੈ ਜਿਹੜਾ ਸਾਨੂੰ ਹੁਣ ਮਿਲਿਆ ਹੈ, ਇਹ ਜਨਮ ਪਦਾਰਥ ਹੈ। ਜਨਮ ਸਾਨੂੰ ਮਿਲ ਗਿਆ ਹੈ, ਲੇਕਿਨ ਇਹਦੇ ਵਿੱਚ ਅਸੀਂ ਕਮਾਉਣਾ ਸੀ, ਇਹਨੂੰ ਜਿੱਤਣਾ ਹੈ। ਜਨਮ ਨੂੰ ਆਪਣੇ ਨੂੰ ਇਸ ਨੂੰ ਜਿੱਤ ਕੇ ਜਾਣਾ ਹੈ। ਜੇ ਹਾਰ ਗਏ ਜੂਏ 'ਚ ਤਾਂ ਫਿਰ ਗਏ, ਫਿਰ ਅਗਲਾ ਜਨਮ ਫਿਰ ਵਾਪਸ। ਲੇਕਿਨ ਜਿੱਥੇ ਤੱਕ ਤੁਸੀਂ ਪਹੁੰਚ ਗਏ, ਜਿਹੜੀ ਸਟੇਜ 'ਤੇ ਪਹੁੰਚ ਗਏ, ਜਿੰਨਾ ਗਿਆਨ ਤੁਸੀਂ ਹੁਣ ਇਕੱਠਾ ਕਰ ਲਿਆ ਆਤਮ ਗਿਆਨ, ਉੱਥੋਂ ਹੀ ਫਿਰ ਅਗਲਾ ਗਿਆਨ ਸ਼ੁਰੂ ਹੋ ਜਾਂਦਾ ਹੈ। ਸੋ ਜੇ ਇੱਥੇ ਗਿਆਨ ਪੂਰਾ ਕਰ ਲਓ ਕਿ ਹਰੇਕ ਦੇ ਵਿੱਚ ਉਹੀ ਬੈਠਾ ਹੈ, ਉਹਦੇ ਵਿੱਚ ਦੇਖਣ ਲੱਗ ਪਓ ਹਰੇਕ ਨੂੰ, ਤਾਂ ਬਸ ਤੁਹਾਡਾ ਗਿਆਨ ਪੂਰਾ ਹੋ ਗਿਆ। ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹਦੀ ਪਰਮੇਸ਼ਵਰ ਦੀ ਕਿਰਪਾ ਹੀ ਹੈ। ਜਦੋਂ ਕਿਰਪਾ ਹੋ ਜਾਏਗੀ ਬਸ ਉਹ ਧਿਆਨ ਦੇ ਚਲੇ ਜਾਓ, ਉਹਨੂੰ ਹਰ ਹਰ ਯਾਦ ਕਰਦੇ ਚਲੇ ਜਾਓ, ਫਿਰ ਉਹ ਆਪਣੇ ਆਪ ਹੀ ਟੁੱਟ ਕੇ ਤੁਹਾਨੂੰ ਨਾਮ ਦਾਨ ਦੇ ਦਿੰਦਾ ਹੈ। ਫਿਰ ਆਵਣ ਗਵਣ ਖਤਮ, ਉਹ ਪਰਮੇਸ਼ਵਰ ਆਪਣੇ 'ਚ ਹੀ ਤੁਹਾਨੂੰ ਲੀਨ ਕਰ ਲੈਂਦਾ ਹੈ। ਫਿਰ ਜੋ ਡਿਊਟੀ ਲਾਉਂਦਾ ਹੈ ਉਹ ਕਰਨੀ ਪੈਂਦੀ ਹੈ। ਫਿਰ ਜੋ ਡਿਊਟੀ ਲਾਉਂਦਾ ਹੈ ਬਸ ਉਹੀ ਉਹਦਾ ਭਾਣਾ ਹੈ, ਜਿੱਥੇ ਰੱਖਦਾ ਹੈ ਉਹੀ ਉਸਦਾ ਭਾਣਾ ਹੈ। ਜਿਹਨੂੰ ਸਮਝ ਆ ਗਿਆ ਉਸ ਭਾਣੇ ਨਾਲ ਜੁੜ ਜਾਂਦਾ ਹੈ। ਸੋ ਇਹੀ ਉਹਦਾ ਤਰੀਕਾ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।